ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰੁਣ ਜਿੰਦਲ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਜੋੜਿਆਂ ਪੱਠੀਆਂ ਪਟਿਆਲਾ ਦਾ ਰਹਿਣ ਵਾਲਾ ਜੀ।
ਮੋਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਸਰਕਾਰ ਹੈ। ਜੇ ਪੰਜਾਬ ਦੀ ਗੱਲ ਕਰੀਏ ਜੀ, ਪੰਜਾਬ ਵਾਸਤੇ ਮੋਦੀ ਜੀ ਨੇ ਜਿਹੜਾ ਇੱਕ ਕਹਿੰਦੇ ਨਾ ਹਿੰਦੂ ਸਿੱਖ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ ਕਰਤਾਰਪੁਰ ਕੋਰੀਡੋਰ ਦੀ ਜਿਹੜੀ ਮੰਗ ਬੜੀ ਪੁਰਾਣੀ ਸੀਗੀ, ਉਹਦਾ ਰਸਤਾ ਖੁਲਵਾਇਆ। ਜੇ ਪੂਰੇ ਵਿਸ਼ਵ ਦੇ ਵਿੱਚ ਇੱਕ ਜਿਹੜਾ ਅਯੋਧਿਆ 'ਚ ਸ਼੍ਰੀ ਰਾਮ ਮੰਦਿਰ ਦਾ ਜਿਹੜਾ ਨਵ ਨਿਰਮਾਣ ਸੀਗਾ, ਉਹ ਕਰਵਾਇਆ ਗਿਆ। 22 ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਸਾਰਾ ਜਿਹੜਾ ਵਰਲਡ ਦੇ ਵਿੱਚ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਗਿਆ ਹੈ, ਹਿੰਦੂ ਸਿੱਖ ਸਾਰੇ ਭਾਈਚਾਰਾ ਦੇ ਵਿੱਚ ਸ਼੍ਰੀ ਰਾਮ ਮੰਦਿਰ ਬਣਨ ਨਾਲ ਬਹੁਤ ਹੀ ਜਿਹੜਾ ਇੱਕ ਚੰਗਾ ਜਿਹੜਾ ਕਹਿੰਦੇ ਆ ਉਪਰਾਲਾ ਹੋਇਆ, ਜਿਹੜਾ 500 ਸਾਲ ਤੋਂ ਜਿਹੜੀ ਇਹ ਇੱਕ ਸਾਰੇ ਧਰਮਾਂ ਦੇ ਵਿੱਚ ਰੋਸ ਸੀਗਾ, ਪਰ ਉਹ ਰੋਸ ਹੁਣ ਪੂਰਾ ਹੋ ਚੁੱਕਿਆ ਹੈ। ਅਸੀਂ ਮੋਦੀ ਜੀ ਦਾ ਇਸ ਗੱਲ ਪਿੱਛੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਰਾਮ ਮੰਦਿਰ ਹੈ ਉਹਨਾਂ ਨੇ ਅਯੋਧਿਆ ਦੇ ਵਿੱਚ ਬਣਵਾਇਆ। ਪੂਰੇ ਹਿੰਦੁਸਤਾਨ ਦੇ ਵਿੱਚ ਆਯੁਸ਼ਮਾਨ ਯੋਜਨਾ ਦੀ ਜਿਹੜਾ ਉਪਲਬਧੀ ਹੈ, ਉਹ ਹਰ ਬੰਦੇ ਨੇ ਲਿੱਤੀ ਹੈ। ਲਗਭਗ ਮੈਂ ਕਹਿੰਦਾ ਕਿ ਹਰ ਪਰਿਵਾਰ ਨੂੰ, ਜਿਹਦੇ ਵਿੱਚ ਪਰਿਵਾਰ ਦੇ ਵਿੱਚ ਚਾਰ ਜੀ ਹੈ, ਇਹ ਨਹੀਂ ਕਿ ਉਹਨੂੰ ਇਕੱਲੇ ਬੰਦੇ ਨੂੰ 5 ਲੱਖ ਰੁਪਏ ਦਾ ਇਲਾਜ ਫ੍ਰੀ ਹੈ। ਉਹਦੇ ਵਿੱਚ ਜੇ ਚਾਰ ਜੀ ਆ, ਉਹਨੂੰ 5-5 ਲੱਖ ਰੁਪਏ ਦਾ ਚਾਰ ਬੰਦਿਆਂ ਨੂੰ ਇਲਾਜ ਫ੍ਰੀ ਹੈ। ਜੇ ਕੋਈ ਗਰੀਬ ਸੜਕ ਤੇ ਗਿਰਿਆ ਹੋਇਆ ਹੁੰਦਾ ਸੀ, ਉਹ ਹਸਪੀਟਲ ਜਾਣ ਤੋਂ ਡਰਦਾ ਹੁੰਦਾ ਸੀਗਾ, ਪਰ ਅੱਜ ਦੀ ਡੇਟ 'ਚ ਮੋਦੀ ਸਰਕਾਰ ਨੇ ਜੋ ਕੰਮ ਕਰਕੇ ਦਿਖਾਇਆ, ਤੁਸੀਂ ਦੇਖੋ ਕਿ ਉਹਨਾਂ ਨੇ ਆਰਾਮ ਨਾਲ ਬੰਦਾ, ਜੇ ਕੋਈ ਬੰਦੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਕਿਸੇ ਚੀਜ਼ ਦੀ ਬਿਮਾਰੀ ਹੋ ਗਈ, ਉਹ ਮਿੰਟ ਦੇ ਵਿੱਚ ਆਪਣਾ ਹਸਪਤਾਲ ਪਹੁੰਚ ਕੇ ਜਿਹੜਾ ਹੈਗਾ ਉਹ ਇਲਾਜ ਕਰਵਾਉਂਦਾ।